ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੇਜ ਤੇ। ਇਸ ਵੀਡੀਓ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ, ਆਪਾਂ ਫਰਦ ਜਾਂ ਜਮ੍ਹਾਂਬੰਦੀ ਇੰਤਕਾਲ ਕਿਵੇਂ ਆਪਾਂ ਆਪਦੇ ਫੋਨ ਤੇ ਜਾਂ ਕੰਪਿਊਟਰ ਤੇ ਕੱਢ ਸਕਦੇ ਹਾਂ। ਇਸ ਵੀਡੀਓ ਰਾਹੀਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਜਾਣਕਾਰੀ ਮੁਹੱਈਆ ਕਰਵਾ ਰਹੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ PDF ਆਪਣੇ ਫੋਨ ਦੇ ਵਿੱਚ ਡਾਊਨਲੋਡ ਹੋ ਜੂਗੀ। ਆਪਾਂ PDF download ਕਰਕੇ ਕਦੋਂ ਵੀ ਪ੍ਰਿੰਟ ਆਊਟ ਇਹਦਾ ਕਢਵਾ ਸਕਦੇ ਹਾਂਗੇ। ਸਭ ਤੋਂ ਪਹਿਲਾਂ ਤੁਸੀਂ ਇਸ ਸਾਈਟ ਦੇ ਉੱਪਰ ਜਾਣਾ, ਪੰਜਾਬ ਲੈਂਡ ਰਿਕਾਰਡ ਦੇ ਵਿੱਚ plrs.org.in। ਇਹ ਸਾਈਟ ਭਰ ਕੇ ਤੁਹਾਡੇ ਸਾਹਮਣੇ ਕੁਛ ਇਸ ਤਰ੍ਹਾਂ ਦਾ ਪੇਜ ਓਪਨ ਹੋ ਜਾਵੇਗਾ। ਤੁਸੀਂ ਇਸ ਤਰ੍ਹਾਂ ਪੇਜ ਓਪਨ ਹੋ ਗਿਆ ਤਾਂ ਸਾਹਮਣੇ ਜਦੋਂ ਗ੍ਰੀਨ ਬਾਕਸ ਦੇ ਵਿੱਚ ਫਰਦ ਲਿਖਿਆ ਹੋਇਆ ਹੈਗਾ, ਤਾਂ ਆਪਾਂ ਇਸ 'ਤੇ ਕਲਿੱਕ ਕਰਨਾ ਗਾ। ਫਰਦ ਦੇ ਉੱਪਰ ਕਲਿੱਕ ਕਰਨਾ। ਉਸ ਤੋਂ ਬਾਅਦ ਨੈਕਸਟ ਪੇਜ ਓਪਨ ਹੋਵੇਗਾ, ਜੋ ਇਸ ਤਰ੍ਹਾਂ ਦਾ ਪੇਜ ਹੋਵੇਗਾ। ਇੱਥੇ ਲਿਖਿਆ ਹੋਊਗਾ ਜਮ੍ਹਾਂਬੰਦੀ ਪੀਰੀਅਡ, ਇਹ ਕਰੰਟ ਹੀ ਰੱਖਣਾ ਆਪਾਂ, ਠੀਕ ਹੈ। ਸਭ ਕੁਛ ਆਪਾਂ ਜਿਹੜੀ ਜਾਣਕਾਰੀ ਭਰਨੀ ਹੈ, ਉਹ ਪੰਜਾਬੀ ਦੇ ਵਿੱਚ ਹੀ ਭਰਨੀ ਹੈ। ਜਮ੍ਹਾਂਬੰਦੀ ਪੀਰੀਅਡ ਤੋਂ ਬਾਅਦ ਡਿਸਟ੍ਰਿਕਟ ਲਿਖਿਆ ਹੋਇਆ, ਤੁਸੀਂ ਆਪਣਾ ਡਿਸਟ੍ਰਿਕਟ ਫਿਲ ਕਰ ਦੋਗੇ ਇੱਥੇ, ਜਿਹੜਾ ਤੁਹਾਡਾ ਜ਼ਿਲ੍ਹਾ ਗਾ। ਫਿਰ ਉਸ ਤੋਂ ਬਾਅਦ ਤਹਿਸੀਲ ਲਿਖੀ ਹੋਈ ਹੈ, ਫਿਰ ਤੁਸੀਂ ਆਪਣੀ ਤਹਿਸੀਲ ਭਰ ਦੋਗੇ। ਤਹਿਸੀਲ ਤੋਂ ਬਾਅਦ ਤੁਸੀਂ ਆਪਣਾ ਪਿੰਡ ਭਰ ਦੋਗੇ ਵੀ ਕਿਹੜਾ ਪਿੰਡ ਹੈ, ਕਿਹੜੀ ਤਹਿਸੀਲ ਦੇ ਵਿੱਚ ਆਉਂਦਾ ਤੁਹਾਡਾ ਪਿੰਡ ਉਹ, ਠੀਕ ਹੈ। ਨੀਚੇ ਜਿਹੜਾ ਸਾਲ ਹੈ, ਉਹ ਉਸ ਤਰ੍ਹਾਂ ਹੀ ਭਰਿਆ ਰਹੇਗਾ ਜਿਸ ਤਰ੍ਹਾਂ ਉੱਥੇ ਸ਼ੋਅ ਕਰ ਰਿਹਾ ਹੈਗਾ। ਉਸ ਤੋਂ ਬਾਅਦ ਤੁਸੀਂ ਸੈਟ ਰੀਜਨ 'ਤੇ ਕਲਿੱਕ ਕਰਨਾ, ਜਿਹੜਾ ਸਾਹਮਣੇ ਤੁਹਾਡੇ ਦਿਖਾਈ ਦੇ ਰਿਹਾ। ਇਹ ਸਾਰੀ ਜਾਣਕਾਰੀ ਆਪਾਂ ਯਾਦ ਰੱਖਿਓ ਪੰਜਾਬੀ ਦੇ ਵਿੱਚ ਹੀ ਫਿਲ ਕਰਨੀ ਹੈਗੀ, ਇੰਗਲਿਸ਼ ਦੇ ਵਿੱਚ ਫਿਲ ਨਹੀਂ ਕਰਨੀ। ਇਹ ਜਿਹੜਾ ਰਿਕਾਰਡ ਚੜ੍ਹਿਆ ਹੋਇਆ, ਇਹ ਸਾਰਾ ਪੰਜਾਬੀ ਦੇ ਵਿੱਚ ਹੀ ਚੜ੍ਹਿਆ ਹੋਇਆ ਪੰਜਾਬ ਸਰਕਾਰ ਵੱਲੋਂ। ਇਸ ਤੋਂ ਬਾਅਦ ਆਪਾਂ ਸੈਟ ਰੀਜਨ 'ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਆਪਣਾ ਨੈਕਸਟ ਪੇਜ ਓਪਨ ਹੋਵੇਗਾ। ਇਸ ਤਰ੍ਹਾਂ ਕੁਛ ਆਪਣਾ ਪੇਜ ਓਪਨ ਹੋ ਜਾਵੇਗਾ, ਜਿਹਦੇ ਵਿੱਚ ਲਿਖਿਆ ਹੋਇਆ ਜਮ੍ਹਾਂਬੰਦੀ ਆਪਾਂ ਪ੍ਰਿੰਟ ਕਰਾਉਣੀ ਹੈ, PDF download ਕਰਨੀ ਹੈ, ਇੰਤਕਾਲ, ਰੋਜ਼ਨਾਮਚਾ ਜਾਂ ਰਜਿਸਟਰੀ ਤੋਂ ਬਾਅਦ ਜਿਹੜੀ ਇੰਤਕਾਲ ਦੀ ਸਥਿਤੀ ਹੈ, ਇਹ ਸਾਰੇ ਇਸ ਤਰ੍ਹਾਂ ਦੇ ਪੇਜ ਤੁਹਾਡੇ ਸਾਹਮਣੇ ਓਪਨ ਹੋ ਜਾਣਗੇ। ਇਸ ਤੋਂ ਬਾਅਦ ਜਿਵੇਂ ਹੁਣ ਆਪਾਂ ਜਮ੍ਹਾਂਬੰਦੀ ਕਰਨੀ, ਜਮ੍ਹਾਂਬੰਦੀ 'ਤੇ ਕਲਿੱਕ ਕਰ ਲਿਆ। ਜਮ੍ਹਾਂਬੰਦੀ 'ਤੇ ਆਪਣੇ ਮਾਲਕ ਦੇ ਨਾਮ ਦੇ ਮੁਤਾਬਕ ਡਾਊਨਲੋਡ ਕਰਨੀ ਹੈ ਆਪਾਂ, ਨਾਮ ਮੁਤਾਬਕ ਜੀ, ਖੇਤ ਨੰਬਰ ਮੁਤਾਬਕ, ਖਸਰਾ ਨੰਬਰ ਮੁਤਾਬਕ, ਖਤੌਨੀ ਨੰਬਰ ਮੁਤਾਬਕ। ਆਪਾਂ ਕੁਛ ਵੀ ਭਰ ਕੇ, ਜਿਹੜਾ ਵੀ ਆਪਣੇ ਯਾਦ ਆ ਜਾਂ ਆਪਾਂ ਨੂੰ ਕੁਛ ਵੀ ਭਰ ਕੇ ਡਾਊਨਲੋਡ ਕਰ ਸਕਦੇ ਹਾਂ। ਇੱਥੇ ਆਪਾਂ ਓਨਰ ਦੇ ਨੇਮ ਤੋਂ ਡਾਊਨਲੋਡ ਕਰਾਂਗੇ। ਆਪਾਂ ਨੇਮ ਦੇ ਮੁਤਾਬਕ ਡਾਊਨਲੋਡ ਕਰਨ ਜਾ ਰਹੇ ਹਾਂਗੇ। ਇੱਥੇ ਆਪਾਂ ਕੋਈ ਵੀ ਨਾਮ ਭਰ ਸਕਦੇ ਹਾਂ, ਜਿਸ ਤਰ੍ਹਾਂ ਤੁਸੀਂ ਕੋਈ ਵੀ ਨਾਮ ਲੈ ਸਕਦੇ ਹੋ। ਜਿਵੇਂ ਮੈਂ ਜਗਦੀਪ ਸਿੰਘ ਭਰ ਰਿਹਾ ਇੱਥੇ। ਆਪਾਂ ਜਗਦੀਪ ਸਿੰਘ ਦੇ ਨਾਮ ਦੇ ਉੱਤੋਂ ਡਾਊਨਲੋਡ ਕਰ ਦਿਆਂਗੇ, ਜੋ PDF download ਹੋ ਜੂਗੀ ਆਪਣੇ ਫੋਨ ਦੇ ਵਿੱਚ। ਵਿਊ ਓਨਰ ਰਿਲੇਸ਼ਨ 'ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਇਸ ਤਰ੍ਹਾਂ ਦਾ ਪੇਜ ਤੁਹਾਡੇ ਸਾਹਮਣੇ ਓਪਨ ਹੋ ਜਾਵੇਗਾ। ਤੁਹਾਡੇ ਪਿੰਡ ਦੇ ਵਿੱਚ ਜਿੰਨੇ ਵੀ ਜਗਦੀਪ ਸਿੰਘ ਨੇ, ਉਹ ਸਾਰੇ ਇਸ ਪੇਜ ਦੇ ਉੱਪਰ ਆ ਜਾਣਗੇ। ਉਹਦਾ ਫਾਦਰ ਨੇਮ ਆ ਜਾਊਗਾ, ਉਹ ਫਾਦਰ ਨੇਮ ਦਾ ਅੱਗੇ ਫਾਦਰ ਨੇਮ ਆ ਜਾਊਗਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹ ਪੇਜ ਓਪਨ ਕਰ ਲਿਆ ਤਾਂ ਸਾਹਮਣੇ ਇੱਕ ਸਿਲੈਕਟ ਬਟਨ ਦਿੱਤਾ ਹੋਇਆ। ਇਸ ਤੋਂ ਬਾਅਦ ਤੁਸੀਂ ਸਿਲੈਕਟ ਬਟਨ 'ਤੇ ਕਲਿੱਕ ਕਰਨਾ। ਜੋ ਸਿਲੈਕਟ ਬਟਨ 'ਤੇ ਕਲਿੱਕ ਕਰ ਲਿਆ ਤਾਂ ਇੱਥੇ ਤੁਹਾਨੂੰ ਇੱਕ ਕੈਪਚਾ ਦਿਖਾਈ ਦੇ ਰਿਹਾ ਉੱਪਰ। ਇਹਦੇ ਵਿੱਚ ਖੇਵਟ ਨੰਬਰ ਆ ਜਾਣਗੀਆਂ। ਜਿੰਨੀਆਂ ਖੇਵਟਾਂ ਹੋਣਗੀਆਂ, ਉਹ ਖੇਵਟਾਂ ਤੁਸੀਂ ਸਿਲੈਕਟ ਕਰ ਲੈਣੀਆਂ ਸਾਰੀਆਂ। ਇਹ ਕੈਪਚਾ ਭਰਨ ਤੋਂ ਬਾਅਦ ਆਪਾਂ ਨੈਕਸਟ ਕਰਾਂਗੇ। ਮੈਂ ਭਰ ਦਿੰਦਾ ਹੁਣ ਇਹਦੇ ਵਿੱਚ ਕੈਪਚਾ, ਅਤੇ ਇੱਥੇ ਆਪਾਂ ਨੂੰ ਖੇਵਟਾਂ ਸ਼ੋਅ ਕਰ ਰਹੇ ਆ, ਜਿੰਨੀਆਂ ਵੀ ਖੇਵਟਾਂ ਹੋਣਗੀਆਂ ਆਪਾਂ ਨੂੰ। ਜਗਦੀਪ ਸਿੰਘ ਦੇ ਪੁੱਤਰ ਬਲਵਿੰਦਰ ਸਿੰਘ, ਉਸ ਦਾ ਪੁੱਤਰ ਚਾਨਣ ਸਿੰਘ ਆ ਗਿਆ। ਤੁਸੀਂ ਇੱਕ ਸਿਲੈਕਟ ਕਰਨੀ ਤਾਂ ਇੱਕ ਸਿਲੈਕਟ ਕਰ ਸਕਦੇ ਹੋ, ਸਾਰੀਆਂ ਸਿਲੈਕਟ ਕਰਨੀਆਂ ਤਾਂ ਸਿਲੈਕਟ ਆਲ ਕਰ ਦਿਓ ਤੁਸੀਂ। ਆਪਾਂ ਸਿਲੈਕਟ ਆਲ ਕਰਨ ਤੋਂ ਬਾਅਦ, ਕੈਪਚਾ ਭਰਨ ਤੋਂ ਬਾਅਦ, ਇਸ ਤੋਂ ਬਾਅਦ ਕਰਾਂਗੇ ਆਪਾਂ ਵਿਊ ਰਿਪੋਰਟ 'ਤੇ। ਵਿਊ ਰਿਪੋਰਟ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਨੂੰ ਇਸ ਤਰ੍ਹਾਂ ਦਾ ਪੇਜ ਸ਼ੋਅ ਹੋ ਜਾਊਗਾ। ਇੱਥੇ ਲਿਖਿਆ ਹੋਊਗਾ, "Click here to download the PDF file." ਆਪਾਂ PDF file ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਆਪਣੇ ਫੋਨ ਦੇ ਵਿੱਚ ਡਾਊਨਲੋਡ ਹੋ ਜੂਗੀ। ਇਸ ਤੋਂ ਬਾਅਦ ਆਪਾਂ PDF 'ਤੇ ਕਲਿੱਕ ਕਰਾਂਗੇ, ਉਸ ਨੂੰ ਆਪਾਂ ਵਿਊ ਕਰਾਂਗੇ। ਇਸ ਤਰ੍ਹਾਂ ਦੀ PDF ਆਪਣੇ ਸਾਹਮਣੇ ਖੁੱਲ੍ਹ ਜੂਗੀ, ਓਪਨ ਹੋ ਜੂਗੀ। ਇਹਨੂੰ ਤੁਸੀਂ ਕਦੋਂ ਮਰਜ਼ੀ ਪ੍ਰਿੰਟ ਕਢਵਾ ਸਕਦੇ ਹੋ, ਆਪਦੇ ਫੋਨ ਦੇ ਵਿੱਚ ਸਾਂਭ ਕੇ ਰੱਖ ਸਕਦੇ ਹੋ। ਧੰਨਵਾਦ।